ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravid channel. ਖਾਸ ਤੌਰ ਤੇ ਆਪ ਸਭ ਨੂੰ ਪਤਾ ਹੀ ਹੈ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸਨਮਾਨ ਦੇ ਵਿੱਚ ਜਿਹੜਾ 5 ਤਰੀਕ ਨੂੰ ਕਰਤਾਰਪੁਰ ਦੇ ਵਿੱਚ ਜਿਹੜਾ ਚੱਕੇ ਜਾਮ ਕਰਨ ਦੇ ਲਈ ਧਰਨਾ ਪ੍ਰਦਰਸ਼ਨ ਰੱਖਿਆ ਗਿਆ ਹੈ, ਉਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਸਾਡੇ ਨਾਲ ਨੇ, ਵਾਲਮੀਕਨ ਟਾਈਗਰ ਫੋਰਸ ਤੋਂ ਔਰ ਕਿਰਤੀ ਕਿਸਾਨ ਯੂਨੀਅਨ ਔਰ ਬੇਗਮਪੁਰਾ ਖਾਲਸਾ ਟਾਈਗਰ ਫੋਰਸ ਦੇ ਜਿਹੜੇ ਸਾਥੀ ਆਪਣੇ ਨਾਲ ਨੇ। ਸੋ ਇਹਨਾਂ ਵੱਲੋਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਅਪਮਾਨ ਨੂੰ ਲੈ ਕੇ ਜਿਹੜਾ ਸੰਘਰਸ਼ ਵਿੱਢਿਆ, ਉਸ ਦੇ ਵਿੱਚ ਇਹਨਾਂ ਦੀ ਕੀ ਤਿਆਰੀਆਂ ਨੇ। ਹਾਂਜੀ ਸਰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਮੈਂ ਕਿਰਤੀ ਕਿਸਾਨ ਯੂਨੀਅਨ ਪੰਜਾਬ, ਅਮਨ ਸਿੰਘ ਚੀਦਾ, ਹਲਕਾ ਭੁਲੱਥ ਦਾ ਪ੍ਰਧਾਨ। ਮੈਂ ਜੋ ਵੀ ਸਾਡੇ ਵੀਰ ਕੁਮਾਰ ਵੀਰ ਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਸ਼ਰਾਬ ਦੇ ਜਿਹੜਾ ਕੋਲ ਹੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਸਟੈਚੂ ਔਰ ਪਿੱਛੇ ਹੀ ਜਿਹੜਾ ਠੇਕਾ ਸ਼ਰਾਬ ਦਾ ਆ, ਉਸ ਨੂੰ ਕਾਫੀ ਵਾਰੀ ਅਸੀਂ ਪ੍ਰਸ਼ਾਸਨ ਨੂੰ ਵੀ ਮੰਗ ਪੱਤਰ ਦੇ ਚੁੱਕੇ ਹਾਂ, ਸ਼ਾਸਨ ਪ੍ਰਸ਼ਾਸਨ ਦੇ ਕੰਨੀਂ ਕੱਢ ਚੁੱਕੇ ਹਾਂ, ਪਰ ਉਹ ਮੰਨਣ ਨਹੀਂ ਡਿਆ। ਲੱਗ ਰਿਹਾ ਹੈ ਕਿ ਸਾਨੂੰ ਕਿ ਆਮ ਆਦਮੀ ਪਾਰਟੀ ਦਾ ਬਲਕਾਰ ਸਿੰਘ ਦੇ ਦਬਾਅ ਦੇ ਹੇਠਾਂ ਜਿਹੜਾ ਕਿ ਡੀਐਸਪੀ ਆ ਜਾਂ ਐਸਐਚਓ ਸਾਹਿਬ ਆ। ਤੇ ਅਸੀਂ ਬਲਕਾਰ ਸਿੰਘ ਆਮ ਆਦਮੀ ਪਾਰਟੀ ਨੂੰ ਵੀ ਦੇ ਮੈਂਬਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਐਮਐਲਏ ਬਣਿਆ ਸੀ ਤਾਂ ਉਦੋਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਝੰਡਾ ਚੱਕ ਕੇ ਫਿਰਦਾ ਸੀ ਕਿ ਹਰ ਇੱਕ ਗਲੀ ਮੁਹੱਲੇ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਿਹੜੇ ਆ ਸ਼ਬਦਾਂ ਨੂੰ ਗੁਣਗੁਣਾਉਂਦਾ ਸੀ। ਪਤਾ ਨਹੀਂ ਕਿ ਕੀ ਹੈ ਕਿ ਜਾਂ ਐਮਐਲਏ ਵੀ ਪ੍ਰਸ਼ਾਸਨ ਦੇ ਨਾਲ ਮਿਲਿਆ ਜਾਂ ਉਹਨਾਂ ਦਾ ਠੇਕੇ ਦੇ ਮਾਲਕਾਂ ਦੇ ਨਾਲ ਮਿਲਿਆ ਆ, ਤਾਂ ਜੋ ਕਿ ਉਸ ਨੂੰ ਠੇਕਾ ਜਿਹੜਾ ਦਿਖ ਨਹੀਂ ਰਿਹਾ। ਤੇ ਅਸੀਂ 5 ਤਰੀਕ ਦਾ ਜੋ ਸਾਡੇ ਵੱਲੋਂ ਚੱਕਾ ਜਾਮ ਆ, ਕਿਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਅਸੀਂ ਵੀਰ ਕੁਮਾਰ ਦਾ ਪੂਰਾ ਸਮਰਥਨ ਕਰਦੇ ਹਾਂ ਔਰ ਚੱਕਾ ਜਾਮ ਦਾ 5 ਤਰੀਕ ਨੂੰ ਐਲਾਨ ਕਰਦੇ ਹਾਂ। ਜੇ ਪ੍ਰਸ਼ਾਸਨ ਠੋਸ ਕਦਮ ਨਹੀਂ ਚੱਕਦਾ 5 ਤਰੀਕ ਤੋਂ ਪਹਿਲਾਂ ਪਹਿਲਾਂ, ਤੇ ਉਸ ਤੋਂ ਬਾਅਦ ਅਸੀਂ ਐਮਐਲਏ ਦਾ ਘਰ ਨੂੰ ਵੀ ਘੇਰਾਂਗੇ ਕਿ ਜੋ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਨਾਮ ਲੈ ਕੇ ਸੱਤਾ ਦੇ ਵਿੱਚ ਆਇਆ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।